ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਇਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਬਹੁ ਬਹੁ ਨਹੀਂ ਕਹਿਣਾ, ਹਾ ਹਾ ਬਹੁ। ਸੁਤ ਦਾਰਾ ਪਹਿ ਆਨ ਲੁਟਾਵੈ। ਅਧਕ ਲਾ ਕੇ ਪੜ੍ਹਨਾ, ਸੁਤ ਨਹੀਂ ਕਹਿਣਾ, ਸੁਤ ਦਾਰਾ ਪਹਿ, ਪੈ ਨਹੀਂ ਕਹਿਣਾ, ਪਹਿ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀਅ ਪਹਿ ਲੀਜੈ। ਰਹਾਉ। ਨਿਬੇਰਾ ਨੰਨੇ ਨੂੰ ਸਿਹਾਰੀ ਪੜ੍ਹਨੀ ਆ, ਨਿਬੇਰਾ ਨਹੀਂ ਕਹਿਣਾ। ਜੀ ਆੜਾ ਮੁਕਤਾ ਜੀ ਨਹੀਂ ਕਹਿਣਾ, ਜੀ ਪਹਿ, ਹਾਹੇ ਨੂੰ ਸਿਹਾਰੀ ਪੈ ਨਹੀਂ ਕਹਿਣਾ, ਜੀ ਪਹਿ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਸੰਤਹੁ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪਰਾਪਤ ਗਨਿਆ। ਰਹਾਉ। ਸੰਤਹੁ ਹਾਹੇ ਔਂਕੜਾ ਸੰਤੋ ਨਹੀਂ ਕਹਿਣਾ, ਸੰਤਹੁ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਪੜਤ ਪੋਲਾ ਕਹਿਣਾ, ਪੜਤ ਨਹੀਂ ਕਹਿਣਾ, ਪੜਤ। ਮੂੰਦ ਲੀਏ ਦਰਵਾਜੇ, ਬਾਜੀ ਅਲੀ ਅਨਹਦ ਬਾਜੇ। ਅਨਹਦ ਇਕੱਠਾ, ਅਨਹਦ ਨਹੀਂ ਕਹਿਣਾ, ਅਨਹਦ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕਹੋ ਕਬੀਰ ਜਨ ਜਾਣਿਆ, ਜਾਉ ਜਾਣਿਆ ਤਉ ਮਨ ਮਾਨਿਆ। ਰਾਗ ਸੋਰਠ ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮੰਗਉ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ।
ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੁ ਤਾ ਲੇਵੋ ਮੰਗੇ। ਰਹਾਉ। ਦੋਏ ਸੇਰ ਮੰਗਉ ਚੂਨਾ, ਪਾਉ ਕੀਓ ਸੰਗ ਲੂਣਾ। ਚੂਨਾ ਕੱਸ ਕੇ ਕਹਿਣਾ, ਲੂਣਾ ਪੋਲਾ, ਉਹਨੂੰ ਚੂਨਾ ਨਹੀਂ ਕਹਿਣਾ, ਚੂਨਾ, ਲੂਣਾ ਪੋਲਾ। ਅੱਧ ਸੇਰ ਮੰਗਉ ਦਾਲੇ, ਮੋ ਕਉ ਦੋਨੋਂ ਵਖਤ ਜਿਵਾਲੇ। ਦਾਲੇ ਪੋਲਾ, ਦਾਲੇ ਨਹੀਂ ਕਹਿਣਾ, ਜਿਵਾਲੇ ਕੱਸ ਕੇ। ਖਾਟ ਮੰਗਉ ਚਉਪਾਈ, ਸਿਰਹਾਨਾ ਅਵਰ ਤੁਲਾਈ। ਉਪਰ ਕਉ ਮੰਗਉ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਮੈਂ ਨਾਹੀ ਕੀਤਾ ਲਬੋ, ਇਕ ਨਾਉ ਤੇਰਾ ਮੈਂ ਫੱਬੋ। ਲਬੋ ਪੋਲਾ ਤੇ ਫੱਬੋ ਅਧਕ ਲਾ ਕੇ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਰਾਗ ਸੋਰਠ ਬਾਣੀ ਭਗਤ ਨਾਮਦੇਵ ਜੀ ਕੀ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਬ ਦੇਖਾ ਤਬ ਗਾਵਾ, ਤਉ ਜਨ ਧੀਰਜ ਪਾਵਾ। ਨਾਦ ਸਮਾਇ ਲੋਰੇ, ਸਤਿਗੁਰ ਭੇਟ ਲੈ ਦੇਵਾ। ਰਹਾਉ। ਜਹ ਝਿਲ ਮਿਲ ਕਾਰ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ। ਜੋਤੀ ਜੋਤ ਸਮਾਨੀ, ਮੈਂ ਗੁਰ ਪ੍ਰਸਾਦੀ ਜਾਨੀ। ਰਤਨ ਕਮਲ ਕੋਠਰੀ, ਚਮਕਾਰ ਬੀਜੁਲ ਤਹੀ। ਨੇਰੈ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਭਰਪੂਰ, ਭਰਪੂਰ ਨਹੀਂ ਕਹਿਣਾ, ਭੱਬਾ ਮੁੱਢ ਵਿੱਚ ਪੱਪਾ ਵਿਚਕਾਰ, ਭਰਪੂਰ। ਜਹ ਅਨਹਤ ਸੂਰ ਉਜਿਆਰਾ, ਤਹ ਦੀਪਕ ਜਲੈ ਸੰਸਾਰ। ਉਜਿਆਰਾ, ਉਜਾਰਾ ਨਹੀਂ ਕਹਿਣਾ, ਉਜਿਆਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ। ਘਰ ਚੌਥਾ ਸੋਰਠ ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਸਵਾਈ ਹੋ।
ਤੋ ਪਹਿ ਦੁੱਗਣੀ ਮਜੂਰੀ ਦਹਿ ਮੋ ਕਉ ਬੇਡੀ ਦੇਹੁ ਬਤਾਈ ਹੋ। ਦੁੱਗਣੀ ਦੱਦੇ ਤੇ ਅਧਕ, ਬੇਡੀ ਢੱਡਾ, ਬੇੜੀ ਨਹੀਂ ਕਹਿਣਾ, ਬੇਡੀ। ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ। ਹਮਾਰੈ ਬੇਡੀ ਪ੍ਰਾਣ ਆਧਾਰਾ ਰਹਾਉ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨ ਛਵਾਵੈ ਹੋ। ਲੋਗ ਕੁਟੰਬ ਸਭ ਹੋਤੇ ਤੋਰੈ, ਤਉ ਆਪਨ ਬੇਡੀ ਆਵੈ ਹੋ। ਐਸੋ ਬੇਡੀ ਵਰਨ ਨਾ ਸਾਕੋ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਨ ਨ ਜਾਈ ਹੋ। ਪੁੱਛੇ ਅਧਕ ਲਾ ਕੇ ਕੱਸ ਕੇ ਪੜ੍ਹਨਾ ਜੀ। ਬੇਢੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਅਬਹੋਰੀ, ਲੰਕ ਭਭੀਖਣ ਆਪਿਓ ਹੋ। ਸੋਰਠ ਘਰ ਤੀਜਾ ਅਣਮੜਿਆ ਮੰਦਲ ਬਾਜੈ, ਬਿਨ ਸਾਵਣ ਘਨ ਹਰ ਗਾਜੈ। ਘਨ ਹਰ ਇਕੱਠਾ, ਕਨਹਰ ਨਹੀਂ ਕਹਿਣਾ, ਘਨ ਹਰ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਬਾਦਲ ਕੱਸ ਕੇ ਕਹਿਣਾ ਜੀ, ਭਾਵ ਬੱਦਲ। ਤਤ ਵਿਚਾਰੈ ਤੱਤੇ ਤੇ ਅਧਕ ਲਾ ਕੇ। ਮੋ ਕਉ ਮਿਲਿਓ RAM ਸਨੇਹੀ, ਜਿਹ ਮਿਲਿਆ ਦੇਹ ਸੁਦੇਹੀ ਰਹਾਉ। ਸੁਦੇਹੀ ਇਕੱਠਾ, ਸੁਦੇਹੀ ਨਹੀਂ ਕਹਿਣਾ, ਸੁਦੇਹੀ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਬ੍ਰਹਮ ਭਾਗਾ, ਗੁਰ ਪੁੱਛੇ ਮਨ ਪਤੀ ਆਗਾ। ਭ੍ਰਮ, ਭਰਮ ਨਹੀਂ ਕਹਿਣਾ, ਭ੍ਰਮ ਭਾਗਾ ਕੱਸ ਕੇ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।